ਪੰਜਾਬ ਪ੍ਰੈਸ ਕਲੱਬ ਜਲੰਧਰ ਦੀਆਂ 15 ਦਸੰਬਰ ਨੂੰ ਹੋਣ ਵਾਲੀਆਂ ਚੋਣਾਂ ਤੋਂ ਪਹਿਲਾਂ ਹੀ ਸੀਨੀਅਰ ਮੀਤ ਪ੍ਰਧਾਨ ਦੇ ਅਹੁਦੇ ਲਈ ਚੋਣ ਲੜ ਰਹੇ ਰਾਜੇਸ਼ ਥਾਪਾ ਬਿਨਾਂ ਕਿਸੇ ਵਿਰੋਧ ਦੇ ਜੇਤੂ ਘੋਸ਼ਿਤ ਹੋ ਗਏ ਹਨ। ਦਰਅਸਲ ਉਹਨਾਂ ਦੇ ਮੁਕਾਬਲੇ 'ਚ ਖੜੇ ਵਿਰੋਧੀ ਉਮੀਦਵਾਰ ਵੱਲੋਂ ਨਾਮਜ਼ਦਗੀ ਕਾਗਜ਼ ਵਾਪਸ ਲੈਣ ਤੋਂ ਬਾਅਦ ਚੋਣ ਕਮੇਟੀ ਨੇ ਸ਼੍ਰੀ ਰਾਜੇਸ਼ ਥਾਪਾ ਨੂੰ ਜੇਤੂ ਐਲਾਨ ਦਿੱਤਾ ਹੈ। ਰਾਜੇਸ਼ ਥਾਪਾ ਦੀ ਇਸ ਜਿੱਤ ਤੋਂ ਬਾਅਦ ਸਥਾਨਕ ਪੱਤਰਕਾਰ ਭਾਈਚਾਰੇ ਵਿੱਚ ਖੁਸ਼ੀ ਦੀ ਲਹਿਰ ਦਾ ਪਸਾਰ ਚੱਲ ਰਿਹਾ ਹੈ। ਇਸ ਮੌਕੇ ਪ੍ਰੈਸ ਐਸੋਸੀਏਸ਼ਨ ਆਫ ਸਟੇਟ ਵੱਲੋਂ ਇੱਕ ਵਿਸ਼ੇਸ਼ ਸਨਮਾਨ ਸਮਾਰੋਹ ਦਾ ਵੀ ਆਯੋਜਨ ਕੀਤਾ ਗਿਆ, ਜਿਸ ਦੌਰਾਨ ਸ਼੍ਰੀ ਰਾਜੇਸ਼ ਥਾਪਾ ਨੂੰ ਸਨਮਾਨਿਤ ਕੀਤਾ ਗਿਆ। ਇਸ ਸਮਾਰੋਹ ਵਿੱਚ ਪ੍ਰੈਸ ਐਸੋਸੀਏਸ਼ਨ ਆਫ ਸਟੇਟ ਦੇ ਪ੍ਰਧਾਨ ਸ਼੍ਰੀ ਜਗਜੀਤ ਸਿੰਘ ਡੋਗਰਾ ਨੇ ਸ਼੍ਰੀ ਰਾਜੇਸ਼ ਥਾਪਾ ਨੂੰ ਵਧਾਈ ਦਿੱਤੀ ਅਤੇ ਪੱਤਰਕਾਰੀ ਖੇਤਰ ਵਿੱਚ ਉਹਨਾਂ ਦੇ ਯੋਗਦਾਨ ਦੀ ਪ੍ਰਸ਼ੰਸਾ ਕੀਤੀ। ਉਹਨਾਂ ਨੇ ਕਿਹਾ ਕਿ ਸ਼੍ਰੀ ਰਾਜੇਸ਼ ਥਾਪਾ ਦੀ ਅਗਵਾਈ ਵਿੱਚ ਪੰਜਾਬ ਪ੍ਰੈਸ ਕਲੱਬ ਹੋਰ ਵੀ ਮਜ਼ਬੂਤੀ ਨਾਲ ਅੱਗੇ ਵਧੇਗਾ ਅਤੇ ਨਵੀਆਂ ਉਚਾਈਆਂ ਨੂੰ ਛੂਹੇਗਾ। LMI ਟੀਵੀ ਪੰਜਾਬ ਦੀ ਪੂਰੀ ਟੀਮ ਵੱਲੋਂ ਸ਼੍ਰੀ ਰਾਜੇਸ਼ ਥਾਪਾ ਦੀ ਇਸ ਜਿੱਤ ਤੇ ਉਹਨਾਂ ਨੂੰ ਵਧਾਈ ਦਿੱਤੀ ਜਾਂਦੀ ਹੈ ਅਤੇ ਭਵਿੱਖ ਵਿੱਚ ਉਹਨਾਂ ਤੋਂ ਪੱਤਰਕਾਰੀ ਖੇਤਰ ਦੇ ਲਈ ਚੰਗੇ ਕੰਮਾਂ ਦੀ ਉਮੀਦ ਕੀਤੀ ਜਾਂਦੀ ਹੈ। ਆਓ ਵੇਖਦੇ ਹਾਂ ਜਲੰਧਰ ਤੋਂ ਪੱਤਰਕਾਰ ਰਮੇਸ਼ ਗਾਵਾ ਦੀ LMI ਟੀਵੀ ਪੰਜਾਬ ਤੋਂ ਖਾਸ ਰਿਪੋਰਟ।
ਸੋਨੀ ਭਾਜੀ, ਲੱਡੂ ਖਵਾਓ, ਲੱਡੂ। ਆ ਲੱਡੂ, ਲੱਡੂ ਖਵਾਓ, ਮਿੱਠਾ ਖਵਾਓ, ਮਿੱਠਾ ਖਵਾਓ, ਮਿੱਠਾ ਖਵਾਓ। ਸੰਦੀਪ, ਲੱਡੂ ਫੜ ਬਾਪ।
ਇੱਕ ਗਰੁੱਪ ਦਾ ਬਣਾ ਯਾਰ, ਇੱਕ ਫੋਟੋ। ਨਹੀਂ, ਫੋਟੋ ਆਣੀ।
ਕੱਟੋ ਜੀ। ਪਾਓ ਮੂੰਹ 'ਚ ਪਾਓ ਭਾਈ ਦੇ, ਲਾਓ, ਮਿੱਠਾ ਕਰਾਓ।
ਸਟੇਟ ਐਸੋਸੀਏਸ਼ਨ ਦੇ ਪ੍ਰਧਾਨ ਰਾਜੇਸ਼ ਥਾਪਾ ਜੀ ਦੇ ਅੱਗੇ ਪੰਜਾਬ ਪ੍ਰੈਸ ਕਲੱਬ ਦੀਆਂ ਚੋਣਾਂ ਹੋਈਆਂ, ਉਸ ਦੇ ਵਿੱਚ ਵਿਰੋਧੀ ਧਿਰ ਪਹਿਲਾਂ ਹੀ, ਚੋਣਾਂ ਤੋਂ ਪਹਿਲਾਂ ਹੀ ਗੋਡੇ ਟੇਕ ਗਏ, ਜਿਹਦੇ ਕਰਕੇ ਥਾਪਾ ਜੀ ਵਿਜੇਤਾ ਆ ਗਏ ਨੇ। ਬਹੁਤ ਖੁਸ਼ੀ ਦੀ ਗੱਲ ਹੈ, ਪੂਰੇ ਜਲੰਧਰ 'ਚ ਪੱਤਰਕਾਰਾਂ 'ਚ ਖੁਸ਼ੀ ਦੀ ਗੱਲ ਹੈ।
ਹਾਂਜੀ।
ਮੈਂ ਅੱਜ ਪ੍ਰੈਸ ਐਸੋਸੀਏਸ਼ਨ ਆਫ ਸਟੇਟ ਦੇ ਪੰਜਾਬ ਪ੍ਰਧਾਨ ਅਤੇ ਬਾਕੀ ਸਾਰੇ ਮੇਰੇ ਜਿਹੜੇ ਪੱਤਰਕਾਰ ਸਾਥੀ ਆਏ ਨੇ, ਉਹਨਾਂ ਦਾ ਧੰਨਵਾਦ ਕਰਦਾ ਕਿ ਇਹ ਸਭ ਕੁਝ ਜਿਹੜਾ ਹੈ ਉਹਨਾਂ ਦੇ ਸਾਥੀਆਂ ਦੀ ਬਦੌਲਤ ਹੀ ਜਿਹੜੀ ਜਿੱਤ ਹਾਸਲ ਹੋਈ, ਕਿਉਂਕਿ ਇਹਨਾਂ ਦਾ ਸਾਰਿਆਂ ਦਾ ਸਹਿਯੋਗ ਪਿਛਲੇ 3 ਸਾਲ ਮੈਨੂੰ ਮਿਲਦਾ ਰਿਹਾ ਔਰ ਮੈਂ ਆਸ ਕਰਦਾ ਕਿ ਪੰਜਾਬ ਪ੍ਰੈਸ ਕਲੱਬ ਦੀ ਜਿਹੜੀ ਬਾਕੀ ਜਿਹੜੀ ਪ੍ਰਗਤੀ ਹੈ, ਉਹਨਾਂ ਦੇ ਵਿੱਚ ਬਾਕੀ ਮੇਰਾ ਸਾਥ ਦਿੰਦੇ ਰਹਿਣਗੇ ਅਗਲੇ 3 ਸਾਲ ਵੀ। ਔਰ ਆਸ ਕਰਦੇ ਹਾਂ ਕਿ ਬਾਕੀ ਜਿਹੜੇ ਸਾਡੇ ਮੈਂਬਰ ਪ੍ਰੋਗਰੈਸਿਵ ਗਰੁੱਪ ਦੇ ਖੜੇ ਨੇ, ਉਹਨਾਂ ਨੂੰ ਵੀ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਉਣਗੇ। ਬਹੁਤ ਬਹੁਤ ਧੰਨਵਾਦ ਸਾਰੇ ਸਾਥੀਆਂ ਦਾ।
ਹਾਂਜੀ ਡੋਗਰਾ ਜੀ।
ਜੀ, ਪ੍ਰੈਸ ਕਲੱਬ ਦੀਆਂ ਚੋਣਾਂ ਅਜੇ 15 ਤਰੀਕ ਨੂੰ ਹੋਣ ਜਾ ਰਹੀਆਂ ਨੇ, ਲੇਕਿਨ ਪ੍ਰੈਸ ਐਸੋਸੀਏਸ਼ਨ ਦੇ ਪ੍ਰਧਾਨ, ਜ਼ਿਲ੍ਹਾ ਪ੍ਰਧਾਨ ਰਾਜੇਸ਼ ਥਾਪਾ ਜੀ ਨੂੰ ਬਿਨਾਂ ਚੁਣਾਵ ਲੜੇ ਹੀ ਜਿੱਤ ਹਾਸਲ ਕਰਨ ਤੇ ਅੱਜ ਉਹਨਾਂ ਦਾ welcome ਕੀਤਾ ਗਿਆ ਹੈ। ਉਹ ਪੁਰਜ਼ੋਰ ਸਮਰਥਨ ਵੀ, ਜਿਹੜੀ ਬਾਕੀ ਟੀਮ ਹੈ ਉਹਨੂੰ ਪੁਰਜ਼ੋਰ ਸਮਰਥਨ ਵੀ ਪ੍ਰੈਸ ਐਸੋਸੀਏਸ਼ਨ ਦੇਗੀ ਔਰ ਪੂਰੀ ਜਿੱਤ ਹਾਸਲ ਕਰਵਾਏਗੀ।
ਚਲੋ, ਵਧਾਈ ਸੰਦੇਸ਼ ਦੇ ਦਿਓ ਮਾੜਾ ਜਿਹਾ। ਦੱਸ ਦਿਓ, ਤੁਸੀਂ ਦੱਸ ਦਿਓ ਜੀ, ਤੁਸੀਂ ਦੱਸ ਦਿਓ।
ਥਾਪਾ ਜੀ ਨੂੰ ਅੱਜ ਪ੍ਰੈਸ ਕਲੱਬ ਦੇ ਸੀਨੀਅਰ ਵਾਈਸ ਪ੍ਰਧਾਨ ਦੇ ਤੌਰ ਤੇ ਚੁਣਿਆ ਗਿਆ, ਨਿਰਵਿਰੋਧ ਚੁਣਿਆ ਗਿਆ। ਇਸ ਲਈ ਮੈਂ ਸਾਰਿਆਂ ਨੂੰ ਵਧਾਈ ਦਿੰਦਾ ਕਿ ਇਹਨਾਂ ਸਾਰਿਆਂ ਦਾ ਸਾਥ ਦਿੰਦੇ ਰਹੋ ਤੇ ਆਉਣ ਵਾਲੇ ਟਾਈਮ ਤੇ ਇਹ ਹੋਰ ਵਧੀਆ ਤੋਂ ਵਧੀਆ ਕੰਮ ਕਰਦੇ ਰਹਿਣ। ਧੰਨਵਾਦ।
ਹਾਂਜੀ, ਪੰਕਜ ਸੋਨੀ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਜਿਹੜੀ ਆ ਜਿੱਤ ਜਿਹੜੀ ਮਿਲੀ ਹੈਗੀ ਆ, ਸੀਨੀਅਰ ਵਾਈਸ ਪ੍ਰਧਾਨ ਦੇ ਤੌਰ ਤੇ ਥਾਪਾ ਜੀ ਨੂੰ ਜਿਹੜਾ ਚੁਣਿਆ ਗਿਆ ਹੈ ਪ੍ਰੈਸ ਕਲੱਬ ਦੇ ਵਿੱਚ। ਅਸੀਂ ਸਾਰੇ ਜਿਹੜੇ ਦਿਲੋਂ, ਤਹਿ ਦਿਲੋਂ ਸਾਰੇ ਵੀਰਾਂ ਦਾ ਸਹਿਯੋਗ ਜਿਹੜਾ ਦਿੱਤਾ ਹੈਗਾ, ਸ਼ੁਕਰੀਆ ਕਰਦੇ ਆ। ਬਾਕੀ ਥਾਪਾ ਜੀ ਨਾਲ ਤਹਿ ਦਿਲੋਂ ਆਪਾਂ ਖੜੇ ਹੈਗੇ ਆ।
ਇੱਥੇ ਆਓ ਥਾਪਾ ਜੀ, ਇੱਕ ਮਿੰਟ। ਹਾਂਜੀ।
ਸਟੇਟ ਐਸੋਸੀਏਸ਼ਨ ਦੇ ਸਾਡੇ ਪ੍ਰਧਾਨ ਰਾਜੇਸ਼ ਥਾਪਾ ਜੀ ਦੂਸਰੀ ਵਾਰ ਬਿਨਾਂ ਖੜੇ ਜਿੱਤ ਗਏ ਨੇ। ਵਿਰੋਧੀ ਧਿਰ ਇਹਨਾਂ ਦੇ ਅੱਗੇ ਗੋਡੇ ਟੇਕ ਗਏ ਨੇ, ਜਿਨ੍ਹਾਂ ਕਰਕੇ ਇਹਨਾਂ ਨੂੰ ਜਿੱਤ ਮਿਲੀ ਹੈ। ਸਾਰਾ ਜਲੰਧਰ ਇਹਨਾਂ ਦੇ ਨਾਲ ਹੈ। ਜੋ ਸਾਡੀਆਂ ਡਿਮਾਂਡਾਂ ਪੱਤਰਕਾਰਾਂ ਨੇ ਕੀਤੀਆਂ ਨੇ ਪ੍ਰੈਸ ਕਲੱਬ ਦੀਆਂ, ਉਹਦੇ ਉੱਤੇ ਖਰੇ ਉਤਰਦੇ ਪਏ ਨੇ ਤੇ ਅੱਗੇ ਵੀ ਖਰੇ ਉਤਰਨਗੇ। ਸਾਨੂੰ ਉਮੀਦ ਹੈ ਕਿ ਹਰ ਵਾਰ ਥਾਪਾ ਜੀ ਸਾਡੇ ਨਾਲ ਖੜਨਗੇ ਤੇ ਪੱਤਰਕਾਰਾਂ ਦੀਆਂ ਸਮੱਸਿਆਵਾਂ ਨੂੰ ਹੱਲ ਕਰਨਗੇ ਤੇ ਅਸੀਂ ਸਾਰੇ ਇਹਨਾਂ ਨੂੰ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਪੱਤਰਕਾਰਾਂ ਦਾ ਵੀ, ਤੇ ਜਿਹੜੀ ਬਾਕੀ ਟੀਮ ਹੈ ਉਹਨਾਂ ਨੂੰ ਵੀ ਸਹਿਯੋਗ ਦਿੱਤਾ ਜਾਵੇ ਤਾਂ ਕਿ ਸਾਰਾ ਸਾਂਝਾ ਮੋਰਚਾ ਸਾਡਾ ਇਕੱਠਾ ਹੋ ਕੇ ਅੱਗੇ ਆਵੇ।
ਤੁਸੀਂ, ਹਾਂਜੀ।
ਥਾਪਾ ਜੀ ਦੀ ਜਿੱਤ ਦੀ ਬਹੁਤ-ਬਹੁਤ ਮੁਬਾਰਕ ਸਾਰੇ ਸਮੂਹ ਪੱਤਰਕਾਰ ਭਾਈਚਾਰੇ ਨੂੰ। ਦੋ ਚੀਜ਼ਾਂ ਬੜੇ ਧਿਆਨ ਵਾਲੀਆਂ ਨੇ, ਇੱਕ ਤਾਂ ਪੱਤਰਕਾਰਾਂ ਦੀਆਂ ਮੰਗਾਂ, ਦੂਸਰਾ ਥਾਪਾ ਜੀ ਦਾ ਬਿਹੇਵੀਅਰ ਤੇ ਥਾਪਾ ਜੀ ਦਾ ਕੋਆਰਡੀਨੇਸ਼ਨ। ਜਿੰਨੇ ਸਮਰਥਕ ਸੀਗੇ ਉਹਨਾਂ ਨੇ ਤਾਂ ਜਿਤਾਇਆ ਹੀ ਹੈ, ਬਟ ਆਪੋਜੀਸ਼ਨ ਹੀ ਨਹੀਂ ਖੜੀ ਹੋਈ। ਇਹਦਾ ਮਤਲਬ ਉਹਨਾਂ ਦਾ ਜਿਹੜਾ ਕੋਆਰਡੀਨੇਸ਼ਨ ਆਪਣੇ ਭਾਈਚਾਰੇ ਨਾਲ, ਚਾਹੇ ਉਹ ਆਪੋਜੀਸ਼ਨ ਹੈ, ਚਾਹੇ ਉਹ ਉਹਨਾਂ ਦੇ ਸਾਥੀ ਨੇ, ਸਾਰਿਆਂ ਨਾਲ ਹੀ ਕੋਰਡੀਅਲ ਇੱਕ ਬਿਹੇਵੀਅਰ ਹੈ। ਇਹੀ ਇੱਕ ਅੱਛੇ ਲੀਡਰ ਦੀ, ਇੱਕ ਅੱਛੇ ਪ੍ਰੈਜ਼ੀਡੈਂਟ ਦੀ ਪਛਾਣ ਹੁੰਦੀ ਹੈ। ਸੋ ਅਸੀਂ ਉਮੀਦ ਕਰਦੇ ਹਾਂ ਕਿ ਆਉਣ ਵਾਲੇ 3 ਸਾਲਾਂ 'ਚ ਪ੍ਰੈਸ ਕਲੱਬ ਨੂੰ ਬਹੁਤ ਉੱਚੇ ਬੁਲੰਦੀਆਂ ਤੇ ਲੈ ਕੇ ਜਾਵਾਂਗੇ। ਧੰਨਵਾਦ।
ਹਾਂਜੀ।
ਤੁਸੀਂ ਫੋਟੋਗ੍ਰਾਫਰ ਵੱਲੋਂ ਨਹੀਂ ਬੋਲੇ।
ਹਾਂਜੀ।
ਮੈਂ ਅੱਜ ਤ੍ਰਿਲੋਕ ਚੁੱਘ ਥਾਪਾ ਜੀ ਨੂੰ ਬਹੁਤ ਬਹੁਤ ਮੁਬਾਰਕਾਂ, ਨਿਰਵਿਰੋਧ ਚੁਣਨ ਜਾਣ ਤੇ ਬਹੁਤ ਬਹੁਤ ਮੁਬਾਰਕਾਂ ਮੇਰੇ ਵੱਲੋਂ। ਔਰ ਅੱਜ ਇਹਨਾਂ ਨੇ ਜੋ ਵੀ ਪ੍ਰੈਸ ਐਸੋਸੀਏਸ਼ਨ ਲਈ ਜਾਂ ਸਾਡੀ ਕਲੱਬ ਲਈ ਜਾਂ ਫੋਟੋਗ੍ਰਾਫਰ ਐਸੋਸੀਏਸ਼ਨ ਲਈ ਕੀਤਾ, ਤੇ ਇਹ ਅੱਗੋਂ ਵੀ ਇਸ ਤਰ੍ਹਾਂ ਹੀ ਅੱਛੇ ਕੰਮ ਕਰਦੇ ਰਹਿਣਗੇ ਤੇ ਬੁਲੰਦੀਆਂ ਤੇ ਲੈ ਕੇ ਜਾਣਗੇ ਸਾਡੀ ਐਸੋਸੀਏਸ਼ਨ।